ਤੁਸੀਂ ਦੇਖ ਰਹੇ ਹੋ ਫਿਲਮ ਸਟਾਰਸ ਔਰ ਸਾਡੇ ਨਾਲ ਅੱਜ ਮੌਜੂਦ ਨੇ ਬਹੁਤ ਹੀ ਸੁਰੀਲੇ ਗਾਇਕਾ Sapna Brar, ਔਰ ਜੋ ਕਿ ਕਾਫੀ ਦੇਰ ਤੋਂ ਜਿਹੜਾ ਹੈਗਾ ਉਹ ਗਾ ਰਹੇ ਨੇ। ਔਰ ਇੱਕ ਦੱਸੀਏ ਕਿ ਕਿਉਂਕਿ ਬਹੁਤ ਹੀ ਫੇਮਸ ਸਾਡੇ ਮਰਹੂਮ ਸਿੰਗਰ ਕੁਲਦੀਪ ਮਾਣਕ ਸਾਹਿਬ, ਜਿਨ੍ਹਾਂ ਨੂੰ ਕਿ ਸਾਰੀ ਦੁਨੀਆ ਜਾਣਦੀ ਹੈ, ਉਹਨਾਂ ਦੇ ਨਾਲ ਵੀ ਇਹ ਗਾਣਾ ਜਿਹੜਾ ਹੈਗਾ ਡਿਊਟ ਗਾ ਚੁੱਕੇ ਨੇ। ਕਿਆ ਉਹ ਆਪਾਂ ਸਪਨਾ ਜੀ ਦੇ ਕੋਈ ਸਾਰਾ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਤੁਹਾਡਾ ਗਾਇਕੀ ਦਾ। ਹਾਂਜੀ ਸਪਨਾ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ। ਚੈਨਲ ਦੇਖ ਰਹੇ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਸਫ਼ਰ ਬਹੁਤ ਵਧੀਆ ਰਿਹਾ ਜੀ। ਮੈਂ ਤਕਰੀਬਨ ਸਤਾਨਵੇਂ ਤੋਂ ਗਾ ਰਹੀ ਹੈਗੀ ਹਾਂ ਤੇ ਸਕੂਲ ਟਾਈਮ ਤੋਂ ਹੀ, ਸਕੂਲ ਟਾਈਮ ਤੋਂ, ਜਿਸ ਟਾਈਮ ਬਾਲ ਸਭਾ ਹੁੰਦੀ ਆ, ਬਸ ਬਾਲ ਸਭਾ ਤੋਂ ਸ਼ੌਂਕ ਪੈ ਗਿਆ ਗਾਉਣ ਦਾ। ਉਹ ਤੋਂ ਬਾਅਦ ਇੱਕ ਵਾਰ ਮੇਰੇ ਭਾਂਜੇ ਦਾ ਬਰਥਡੇ ਸੀ, ਉਦੋਂ ਮੈਂ ਪਰਫਾਰਮੈਂਸ ਕੀਤੀ ਫਸਟ ਟਾਈਮ। ਬਸ ਉਦੋਂ ਬਾਅਦ ਚੱਲ ਸੋ ਚੱਲ ਜੀ।
ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜਿਸ ਵੇਲੇ ਦਾ ਦੱਸ ਰਹੇ ਕਿ ਸ਼ੁਰੂ ਕੀਤਾ, ਲੇਕਿਨ ਉਸ ਵੇਲੇ ਪਰਿਵਾਰ ਜਿਹੜੇ ਖਾਸ ਕਰਕੇ ਇਹਨਾਂ ਚੀਜ਼ਾਂ ਤੋਂ ਦੂਰ ਰੱਖਦੇ ਸੀ ਕੁੜੀਆਂ ਨੂੰ ਕਿ ਨਹੀਂ, ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਨਹੀਂ ਜਾਣਾ।
ਨਹੀਂ, ਮੇਰੇ ਪਰਿਵਾਰ ਵੱਲੋਂ ਮੇਰੀ ਬਹੁਤ ਸਪੋਰਟ ਰਹੀ ਜੀ। ਮੇਰੇ ਫਾਦਰ ਸਾਹਿਬ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਸੀਗੇ। ਉਹ ਹਮੇਸ਼ਾ ਇਹ ਸੋਚਦੇ ਸੀ ਵੀ ਨਹੀਂ, ਵੀ ਜੇ ਮੇਰੀਆਂ ਬੇਟੀਆਂ ਮੇਰੇ ਬੇਟੇ ਹੈ, ਜੋ ਸੋਚਦੇ ਆ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਅਤੇ ਉਹਨਾਂ ਨੇ, ਮੇਰੇ ਫਾਦਰ ਸਾਹਿਬ ਨੇ, ਮਦਰ ਨੇ ਬਹੁਤ ਸਾਥ ਦਿੱਤਾ ਜੀ ਸਾਡਾ ਅੱਗੇ ਆਉਣ ਵਾਸਤੇ। ਵੈਸੇ ਮੈਂ ਹਰਿਆਣੇ ਤੋਂ ਹਾਂ, ਡੱਬਵਾਲੀ ਤੋਂ, ਅਤੇ ਸਿਰਫ ਕੰਮ ਦੇ ਵਿਸ਼ੇ 'ਚ ਹੀ ਮੈਂ ਬਠਿੰਡੇ ਆ ਕੇ ਰਹਿਣ ਲੱਗੀ।
ਤੁਸੀਂ ਪਹਿਲਾ ਗੀਤ ਜਿਹੜਾ ਸੀ ਉਹ ਕਿਹੜਾ ਗਾਇਆ ਔਰ ਕਿਹਨਾਂ ਦੇ ਨਾਲ ਗਾਇਆ ਸੀ ਕਿ ਉਸ ਤੋਂ ਬਾਅਦ ਫਿਰ ਮੁੜ ਤੁਸੀਂ ਵਾਪਸ ਨਹੀਂ ਵੇਖਿਆ?
ਹਾਂਜੀ, ਸਭ ਤੋਂ ਪਹਿਲਾ ਗੀਤ ਮੈਂ ਆਪਣਾ ਕੁਲਦੀਪ ਮਾਣਕ ਸਾਹਿਬ ਨਾਲ ਗਾਇਆ ਸੀ। ਇਹ ਵੀ ਮੇਰਾ ਸਬੱਬ ਹੋਇਆ ਸੀ, ਕਿਰਪਾਲ ਮਾਣਾ ਜੀ ਨੇ ਮੇਰੀ ਫਸਟ ਟੇਪ ਕੀਤੀ ਸੀਗੀ, ਸੋਲੋ ਟੇਪ ਮੇਰੀ, ਹਾਸੇ ਵਾਲੀ ਗੱਲ। ਇਹਦੇ ਲਈ ਅਸੀਂ ਲੁਧਿਆਣੇ ਰਿਕਾਰਡਿੰਗ ਵਾਸਤੇ ਗੱਲ ਕਰਨ ਗਏ ਸੀ ਇੰਦਰਲੋਕ ਸਟੂਡੀਓ। ਉਹ ਤੋਂ ਬਾਅਦ ਤਕਰੀਬਨ ਬਸ ਸਾਡਾ ਸੁਪਰ ਟਰੈਕ ਸਟੂਡੀਓ 'ਚ ਜਾਣਾ ਹੋ ਗਿਆ। ਉੱਥੇ ਮਾਣਾ ਸਾਹਿਬ ਜੀ ਨੇ ਪੁੱਛਿਆ ਵੀ ਕਿਹਦੀ ਰਿਕਾਰਡਿੰਗ ਚੱਲ ਰਹੀ ਹੈ? ਰਿਕਾਰਡਿਸਟ ਬੋਲਦਾ ਜੀ ਕੁਲਦੀਪ ਮਾਣਕ ਸਾਹਿਬ ਦੀ ਰਿਕਾਰਡਿੰਗ ਚੱਲ ਰਹੀ ਹੈ। ਉਹ ਮੇਰੀ ਲਾਈਵ ਰਿਕਾਰਡਿੰਗ ਸੀ, ਮੇਰੀ ਫਸਟ ਰਿਕਾਰਡਿੰਗ ਸੀਗੀ। ਸਾਰੇ ਮਿਊਜੀਸ਼ੀਅਨ ਜਿੱਦਾਂ ਲੱਗੇ ਹੋਏ ਸੀ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਸਾਰਾ ਕੰਪਿਊਟਰਾਈਜ਼ ਕੰਮ ਚੱਲ ਪਿਆ। ਅਤੇ ਉਹ ਮੈਂ ਪਹਿਲੀ ਵਾਰ ਸਟੂਡੀਓ ਦੇਖਿਆ ਸੀਗਾ ਅਤੇ ਮਾਣਕ ਸਾਹਿਬ ਬੜੇ ਗੁੱਸੇ 'ਚ ਬੈਠੇ ਅੰਦਰ, ਅਤੇ ਮਾਣਾ ਕਹਿੰਦਾ ਸਪਨਾ ਮੈਂ ਮਿਲ ਕੇ ਆਉਣਾ। ਉਹ ਚਲੇ ਗਏ ਅੰਦਰ, ਜਾ ਕੇ ਮਿਲੇ, ਵਾਪਸ ਆ ਗਏ। ਮੈਂ ਕਿਹਾ ਕੀ ਹੋਇਆ ਸਰ? ਕਹਿੰਦਾ ਮਾਣਕ ਸਾਹਿਬ ਥੋੜ੍ਹਾ ਗੁੱਸੇ 'ਚ ਆ, ਉਹਨਾਂ ਦੀ ਸਿੰਗਰ ਨਹੀਂ ਆਈ, ਡਿਊਟ Song ਹੈ, ਅਤੇ ਕਹਿੰਦਾ ਮੈਂ ਮਿਲ ਕੇ ਆਉਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਸਰ, ਮਿਲੋ ਜੀ ਮਿਲੋ। ਅਤੇ ਮੈਨੂੰ ਆ ਕੇ ਕਹਿੰਦਾ ਕਹਿੰਦਾ ਉਹ ਐਂ ਹੀ ਕਹਿੰਦੇ ਆ ਵੀ ਮੇਰੀ ਸਿੰਗਰ ਨਹੀਂ ਆਈ, ਜਿਹੜੀ ਸਿੰਗਰ ਤੂੰ ਲੈ ਕੇ ਆਇਆ ਵੀ ਉਹ ਗੀਤ ਗਾ ਦੂਗੀ ਮੇਰਾ? ਮੈਂਨੇ ਹਾਂ ਕਰਤੀ, ਮੈਂ ਕਿਹਾ ਹਾਂਜੀ ਸਰ ਜ਼ਰੂਰ ਮੈਂ ਗਾ ਦੂੰਗੀ। ਉਹ ਮੇਰੀ ਪੰਦਰਾਂ ਕੁ ਮਿੰਟ ਜਿੱਦਾਂ ਅਸੀਂ ਤਿਆਰੀ ਕੀਤੀ ਅਤੇ ਉਦੋਂ ਬਾਅਦ ਮੈਂ ਉਹਨਾਂ ਨਾਲ Song ਗਾਇਆ। ਕਰੋ ਨਾ ਯਾਰ ਮਾਰ ਮਿੱਤਰੋ ਟੇਪ ਆਈ ਸੀ ਇਹ, ਗੋਇਲ ਰਿਕਾਰਡਿੰਗ ਕੰਪਨੀ ਚੋਂ, ਤੇ ਉਦੋਂ ਮੈਂ ਫਸਟ Song ਮੇਰਾ ਕੁਲਦੀਪ ਮਾਣਕ ਸਾਹਿਬ ਨਾਲ ਹੀ ਹੋਇਆ।
ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਗਾ ਕੇ ਵੀ ਸੁਣਾ ਦਿੱਤਾ ਜਾਵੇ, ਤੇ ਮੇਰੇ ਖਿਆਲ 'ਚ ਕੁਲਦੀਪ ਮਾਣਕ ਸਾਹਿਬ ਦੇ ਵੀ ਬਹੁਤ ਸਾਰੇ ਫੈਨ ਨੇ, ਕਿਉਂਕਿ ਚੱਲ ਚਾਹੇ ਉਹ ਸਾਡੇ ਵਿੱਚ ਹੁਣ ਨਹੀਂ ਹੈਗੇ, ਲੇਕਿਨ ਕਹਿੰਦੇ ਨੇ ਕਿ ਸੰਗੀਤ ਕਦੀ ਨਹੀਂ ਮਰਦਾ, ਉਹ ਸਾਡੇ ਵਿੱਚ ਹਜੇ ਵੀ ਜਿੰਦਾ ਨੇ। ਚਾਹੇ ਤੁਸੀਂ ਗਾਣਾ ਗਾ ਕੇ ਸੁਣਾਉਣਾ, ਇਹ ਵੀ ਇੱਕ ਉਹਨਾਂ ਨੂੰ ਸ਼ਰਧਾਂਜਲੀ ਹੋਏਗੀ।
ਹਾਂਜੀ, ਉਸ ਟੇਪ 'ਚ ਮੈਂ ਉਹਨਾਂ ਨਾਲ ਹੀਰ ਗਾਈ ਸੀ। ਹੂੰ ਚੰਨਾ ਜੀਵਾਂ ਵੇ ਕੇ ਮਰਾਂ, ਹਾਮੀ ਕਿਹਦੇ ਵੱਲ ਪਰਾਂ, ਚੰਨਾ ਜੀਵਾਂ ਵੇ ਕੇ ਮਰਾਂ, ਹਾਮੀ ਕਿਹਦੇ ਵੱਲ ਪਰਾਂ, ਹੋਇਆ ਮੋਇਆ ਨਾਲੋਂ ਭੈੜਾ ਮੇਰਾ ਹਾਲ ਰਾਂਝਣਾ ਵੇ, ਮੇਰੇ ਲਿਖੇ ਸੀ, ਮੇਰੇ ਲਿਖੇ ਸੀ ਸੰਜੋਗ ਸੈਦੇ ਨਾਲ ਰਾਂਝਣਾ ਵੇ, ਮੇਰੇ ਲਿਖੇ ਸੀ ਸੰਜੋਗ ਸੈਦੇ ਨਾਲ ਰਾਂਝਣਾ।
ਵਾਹ ਜੀ ਵਾਹ, ਬਹੁਤ ਵਧੀਆ। ਔਰ ਤੁਸੀਂ ਗੱਲ ਕਰ ਰਹੇ ਸੀ ਕਿਰਪਾਲ ਮਾਨਾ ਜੀ, ਕਿਉਂਕਿ ਬਹੁਤ ਵਧੀਆ ਗੀਤਕਾਰ ਨੇ ਔਰ ਮੈਂ ਅਕਸਰ ਉਹਨਾਂ ਦੇ ਸਾਰੇ ਇੰਟਰਵਿਊ ਸੁਣੇ ਨੇ, ਲੇਕਿਨ ਪਿੱਛੇ ਉਹ ਸਾਡੇ ਵਿੱਚ ਨਹੀਂ ਵੀ ਰਹੇ, ਲੇਕਿਨ ਉਹ ਹਜੇ ਵੀ ਖਾਸ ਕਰਕੇ ਆਪਣੇ ਗੀਤਾਂ ਦੇ ਰਾਹੀਂ ਜਿਹੜੇ ਨੇ ਉਹ ਸਾਡੇ ਵਿੱਚ ਹੈ। ਔਰ ਮੇਰੀ ਸਾਰੀ ਫਿਲਮ ਸਟਾਰ ਦੀ ਟੀਮ ਵੱਲੋਂ ਇੱਕ ਵਾਰੀ ਸੱਚੀ ਸ਼ਰਧਾਂਜਲੀ ਹੈ ਜੀ ਉਹਨਾਂ ਨੂੰ ਵੀ। ਔਰ ਜਿਸ ਤਰ੍ਹਾਂ ਕਿ ਸਾਨੂੰ ਤੁਸੀਂ ਦੱਸਿਆ ਕਿ ਕਿਰਪਾਲ ਮਾਨਾ ਜੀ ਦੀ ਗੱਲ ਕੀਤੀ ਕਿ ਬਹੁਤ ਸਾਰੀਆਂ ਮੈਂ ਉਹਨਾਂ ਦੀਆਂ ਇੰਟਰਵਿਊ ਵੇਖੀਆਂ ਔਰ ਕਹਿੰਦੇ ਨੇ ਕਿ ਉਹ ਉਹਨਾਂ ਨੇ ਜਿੰਨੇ ਗਾਣੇ ਲਿਖੇ ਨੇ ਔਰਤਾਂ ਕੁੜੀਆਂ ਨੂੰ ਵੇਖ ਕੇ ਹੀ ਲਿਖੇ ਨੇ।
ਹਾਂਜੀ ਹਾਂਜੀ, ਇਹ ਉਹਨਾਂ ਦੀ ਖਾਸੀਅਤ ਸੀ, ਵਿਸ਼ੇਸ਼ ਖਾਸੀਅਤ ਸੀ। ਉਹ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਵੀ ਜ਼ਿੰਦਗੀ ਨੂੰ ਜਿੰਦਾ ਦਿਲ ਨਾਲ ਜੀਓ, ਤੇ ਇਹ ਹਮੇਸ਼ਾ ਹੀ ਕਹਿੰਦੇ ਸੀ ਕਿ ਵੀ ਸਪਨਾ ਜਿੱਥੇ ਮੈਂ ਰਹਿ ਰਿਹਾ ਮੇਰਾ ਪਰੀਆਂ ਦਾ ਸ਼ਹਿਰ ਹੈ ਇਹ, ਤੇ ਸਾਰੀਆਂ ਕੁੜੀਆਂ ਮੈਨੂੰ ਪਰੀਆਂ ਹੀ ਲੱਗਦੀਆਂ, ਤੇ ਉਹਨਾਂ ਨੂੰ ਵੇਖ ਵੇਖ ਕੇ ਹੀ ਮੈਨੂੰ ਗੀਤ ਆਉਂਦੇ ਆ। ਮੇਰੀ ਫਸਟ ਟੇਪ ਸੀਗੀ ਹਾਸੇ ਵਾਲੀ ਗੱਲ, ਉਹਨਾਂ ਦਾ ਲਿਖਿਆ Song ਸੀਗਾ ਜੀ, ਮੇਨ ਟਾਈਟਲ ਕਿ ਸੁਣੋ ਨੀ ਸੁਣਾਵਾਂ ਇੱਕ ਹਾਸੇ ਵਾਲੀ ਗੱਲ, ਕੱਪੜੇ ਦੀ ਹੱਟੀ ਵਾਲਾ ਜਿਹੜਾ ਵੀਰਾ ਮੱਲ, ਹੱਟੀ ਤੇ ਗਈ ਦਾ ਮੇਰਾ ਹੋ ਗਿਆ ਦੀਵਾਨਾ, ਬਿੰਦੇ ਝੱਟੇ ਨੀ ਗਲੀ 'ਚ ਗੇੜੇ ਮਾਰਦਾ, ਬਾਣੀਏ ਦਾ ਜੱਟੀ ਨਾਲ ਪਿਆਰ ਹੋ ਗਿਆ ਨੀ, ਕਹਿੰਦਾ ਇੰਦਰ ਬਣੂ ਮੈਂ ਬੇਗੋ ਨਾਰ ਦਾ।
ਹੂੰ ਹੂੰ ਦੋ ਲਾਈਨਾਂ ਫਿਰ ਸੁਣਾ ਦਿਓ ਇਹ ਵੀ।
ਇਹ ਵਾਲਾ Song ਸੀ ਜਿਹੜਾ ਉਹਨਾਂ ਨੇ ਲਿਖਿਆ ਸੀ। ਹੂੰ ਸੁਣੋ ਨੀ ਸੁਣਾਵਾਂ ਇੱਕ ਹਾਸੇ ਵਾਲੀ ਗੱਲ, ਕੱਪੜੇ ਦੀ ਹੱਟੀ ਵਾਲਾ ਜਿਹੜਾ ਵੀਰਾ ਮੱਲ, ਹੱਟੀ ਤੇ ਗਈ ਦਾ ਮੇਰਾ ਹੋ ਗਿਆ ਦੀਵਾਨਾ, ਹੱਟੀ ਤੇ ਗਈ ਦਾ ਮੇਰਾ ਹੋ ਗਿਆ ਦੀਵਾਨਾ, ਬਿੰਦੇ ਝੱਟੇ ਨੀ ਗਲੀ 'ਚ ਗੇੜੇ ਮਾਰਦਾ, ਬਾਣੀਏ ਦਾ ਜੱਟੀ ਨਾਲ ਪਿਆਰ ਹੋ ਗਿਆ ਨੀ, ਕਹਿੰਦਾ ਇੰਦਰ ਬਣੂ ਮੈਂ ਬੇਗੋ ਨਾਰ ਦਾ, ਬਾਣੀਏ ਦਾ ਜੱਟੀ ਨਾਲ ਪਿਆਰ ਹੋ ਗਿਆ ਨੀ, ਕਹਿੰਦਾ ਇੰਦਰ ਬਣੂ ਮੈਂ ਬੇਗੋ ਨਾਰ ਦਾ। ਸੁਣੋ ਨੀ ਸੁਣਾਵਾਂ ਇੱਕ ਹਾਸੇ ਵਾਲੀ ਗੱਲ।
ਵਾਹ ਜੀ ਵਾਹ, ਬਹੁਤ ਵਧੀਆ। ਔਰ ਸਪਨਾ ਜੀ, ਕਿਹੜੇ ਕਿਹੜੇ ਤੁਸੀਂ ਗਾਇਕਾਂ ਦੇ ਨਾਲ ਡਿਊਟ ਗਾ ਚੁੱਕੇ ਜੇ? ਕਿਉਂਕਿ ਸੋਲੋ ਤੋਂ ਤੁਸੀਂ ਦੱਸਿਆ ਕਿ ਕਾਫੀ ਗਾਏ ਨੇ, ਕਿਹੜੇ ਕਿਹੜੇ ਸਿੰਗਰਾਂ ਦੇ ਨਾਲ ਗਾ ਚੁੱਕੇ ਤੁਸੀਂ?
ਮੈਂ ਵੈਸੇ ਤਾਂ ਬਹੁਤ ਸਾਰੇ ਸਿੰਗਰਾਂ ਨਾਲ, ਬਠਿੰਡੇ ਵਾਲੇ ਤਕਰੀਬਨ ਸਾਰੇ ਸਿੰਗਰਾਂ ਨਾਲ ਵੈਸੇ ਮੈਂ ਸਟੇਜ ਪਰਫੋਰਮੈਂਸ ਕਰ ਚੁੱਕੀ ਹਾਂ ਜੀ। ਗੋਰਾ ਚੱਕ ਵਾਲਾ, ਹਰਦੇਵ ਮਾਹੀ ਨੰਗਲ, ਗੁਰਵਿੰਦਰ ਬਰਾੜ, ਜਸਵਿੰਦਰ ਜੱਸੂ, ਸੁਖਪਾਲ ਪਾਲੀ ਅਤੇ ਰਾਜਸਥਾਨ ਤੋਂ ਕਾਫੀ ਸਾਰੇ ਲੜਕੇ, ਰਮਨਦੀਪ ਮੰਗਾ, ਜਗਸੀਰ ਭੁੱਲਰ ਅਤੇ ਹੋਰ ਕਾਫੀ ਸਾਰੇ, ਜਿੱਦਾਂ ਕਈ ਵਾਰ ਜ਼ਿਹਨ 'ਚੋਂ ਨਿਕਲ ਜਾਂਦੇ ਇੰਨੇ ਸਾਰੇ ਹੁਣ ਸਿੰਗਰਾਂ ਨਾਲ ਵੈਸੇ ਮੈਂ ਪਰਫੋਰਮੈਂਸ ਕੀਤੀ ਹੈ ਜੀ। ਹਾਂ
ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਖਾਸ ਕਰਕੇ, ਕਿਉਂਕਿ ਪਹਿਲੇ ਜਿਸ ਟਾਈਮ 'ਤੇ ਤੁਸੀਂ ਗਾਣਾ ਸ਼ੁਰੂ ਕੀਤਾ ਸੀ, ਅਖਾੜੇ ਲੱਗਦੇ ਸੀ ਪਿੰਡਾਂ ਦੇ ਵਿੱਚ, ਮੇਲਿਆਂ ਦੇ ਵਿੱਚ ਅਸੀਂ ਅਕਸਰ ਦੇਖਦੇ ਸੀ, ਲੇਕਿਨ ਉਹ ਰੁਝਾਨ ਬਹੁਤ ਜ਼ਿਆਦਾ ਘੱਟ ਗਿਆ।
ਜੀ,
ਕੁਝ ਹੀ ਕੁਝ ਸਿੰਗਰ ਨੇ ਜਿਨ੍ਹਾਂ ਨੇ ਇਹ ਇਸ ਆਪਣੇ ਇਸ ਪਿਛੋਕੜ ਨੂੰ ਜਿਹੜਾ ਹੈਗਾ ਸੰਭਾਲ ਕੇ ਰੱਖਿਆ। ਕੀ ਕਹਿਣਾ ਚਾਹੁੰਦੇ ਇਸ ਬਾਰੇ ਵੀ, ਉਦੋਂ ਦਾ ਕੀ ਤੁਹਾਡਾ ਤਜਰਬਾ ਸੀ ਤੇ ਹੁਣ ਦਾ ਕੀ ਤਜਰਬਾ ਹੈ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਉਦੋਂ ਅਤੇ ਹੁਣ 'ਚ। ਉਦੋਂ ਲੋਕਾਂ 'ਚ ਇੱਕ ਕਲਾਕਾਰ ਨੂੰ ਦੇਖਣ ਦੀ ਤਾਂਘ ਹੁੰਦੀ ਸੀ, ਪਿਆਰ ਹੁੰਦਾ ਸੀਗਾ ਵੀ ਕਲਾਕਾਰ ਆ ਰਿਹਾ ਜੀ, ਸਾਰੇ ਮੂਹਰੇ ਬੈਠ ਕੇ ਸੁਣਦੇ ਸੀਗੇ, ਪਿਆਰ ਕਰਦੇ ਸੀ। ਪਰ ਉਹ ਹੁਣ ਗੱਲ ਰਹੀ ਨਹੀਂ ਜੀ। ਹੁਣ ਤਾਂ ਅਖਾੜਾ ਵੀ ਇੱਕ ਪੈਲਸ 'ਚ ਸਿਮਟ ਕੇ ਰਹਿ ਗਿਆ ਵੈਸੇ ਤਾਂ ਥੋੜ੍ਹੇ ਜਿਹੇ 'ਚ, ਜਾਂ ਤੁਹਾਡੇ ਰਿਸ਼ਤੇਦਾਰ ਹੈ ਜਾਂ ਕੋਈ ਫਰੈਂਡ ਸਰਕਲ ਆਇਆ ਜੀ, ਵਿਆਹ 'ਚ ਪ੍ਰੋਗਰਾਮ ਲੱਗਿਆ, ਬੰਦਾ ਉੱਥੇ ਹੀ ਚਲਾ ਜਾਂਦਾ। ਪਿੰਡਾਂ 'ਚ ਜਿਹੜੇ ਅਖਾੜੇ ਬਹੁਤ ਘੱਟ ਲੱਗਦੇ ਆ ਜੀ ਹੁਣ, ਕਿਉਂਕਿ ਜ਼ਿਆਦਾਤਰ ਜੇ ਅਖਾੜਾ ਬਸ ਪੈਲਸ 'ਚ ਕਰ ਲਿਆ ਜੀ, ਉੱਥੋਂ ਹੀ ਚਲੇ ਗਏ। ਪਹਿਲਾਂ ਪਿੰਡਾਂ 'ਚ ਹੁੰਦਾ ਸੀ, ਪਿਆਰ ਹੁੰਦਾ ਸੀ, ਪਤਾ ਨਹੀਂ ਕਿੰਨੇ ਕਿੰਨੇ ਪਿੰਡਾਂ ਤੋਂ ਲੋਕ ਆਉਂਦੇ ਸੀਗੇ, ਆਰਟਿਸਟ ਨੂੰ ਦੇਖਣ ਵਾਸਤੇ ਆਉਂਦੇ ਸੀ, ਉਹਨਾਂ ਦੇ ਗੀਤਾਂ ਨੂੰ ਪਿਆਰ ਕਰਦੇ ਸੀ, ਕਲਾਕਾਰ ਨੂੰ ਪਿਆਰ ਕਰਦੇ ਸੀ, ਪਿਆਰ ਦੀ ਨਜ਼ਰ ਨਾਲ ਦੇਖਦੇ ਸੀ ਵੀ ਵਾਕਿਆ ਹੀ ਇਹ ਅੱਛੀ ਪਰਫੋਰਮੈਂਸ ਦੇ ਰਿਹਾ ਜੀ। ਇੱਕ ਇੱਕ ਅਖਾੜੇ 'ਤੇ ਪਤਾ ਨਹੀਂ ਕਿੰਨਾ ਕਿੰਨਾ ਇਕੱਠ ਹੋ ਜਾਂਦਾ ਸੀਗਾ ਪੁਰਾਣੀਆਂ ਟਾਈਮ 'ਚ, ਪਰ ਹੁਣ ਉੱਦਾਂ ਨਹੀਂ ਹੈਗਾ। ਹੁਣ ਤਾਂ ਬਾਹਲੀ ਗੱਲ ਕੀ ਹੈ, ਬਸ ਜੇ ਬੈਠ ਵੀ ਗਏ, ਦੋ ਚਾਰ ਗੀਤ ਸੁਣੇ, ਚਲੋ ਬਸ ਠੀਕ ਓਕੇ ਹੈ ਜੀ। ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ, ਕਿਉਂਕਿ ਜ਼ਿਆਦਾਤਰ ਲੋਕ ਹੁਣ ਬੈਠ ਕੇ ਸੁਣਨ ਦੇ ਚਾਹਵਾਨ ਨਹੀਂ ਰਹੇ ਗੇ। ਬਸ ਧੂਮ ਧੜੱਕਾ ਜ਼ਿਆਦਾ ਹੁੰਦਾ, ਬਸ ਉਹ ਗਏ ਵੀ ਤਾਂ ਉਹਨਾਂ ਨੂੰ ਐਂ ਹੁੰਦਾ ਬਸ ਗੀਤ ਲਾ ਦਿਓ ਜੀ, ਨੱਚ ਲਏ ਟੱਪ ਲਏ, ਬਸ ਓਕੇ ਹੈ। ਹਾਂ, ਉੱਥੇ ਜਾ ਕੇ ਥੋੜ੍ਹਾ ਜਿਹਾ, ਕਿਉਂਕਿ ਕਲਾਕਾਰ ਨੂੰ ਉਹ ਜ਼ਿਆਦਾਤਰ ਘੱਟ ਬਰਦਾਸ਼ਤ ਕਰਦੇ ਹੈ, ਹੈ ਨਾ ਜੀ, ਕਿਉਂਕਿ ਉਹ ਰੌਲਾ ਰੱਪਾ ਸੁਣ ਕੇ ਜ਼ਿਆਦਾ ਲੋਕ ਖੁਸ਼ ਹੁੰਦੇ ਆ। ਉਹਦੇ ਵਿੱਚ ਤੁਸੀਂ ਮੈਰਿਜ ਫੰਕਸ਼ਨ ਅਟੈਂਡ ਕਰ ਲਓ, ਡੀ ਜੇ ਵਾਲਾ ਲੱਗਿਆ ਦੇਖ ਲਓ, ਕਿਤੇ ਵੀ ਹੁਣ ਇੱਦਾਂ ਦਾ ਟਰੈਂਡ ਚੱਲ ਪਿਆ ਵੀ ਪੂਰਾ ਗੀਤ ਤਾਂ ਕੋਈ ਲਾਉਂਦਾ ਹੀ ਨਹੀਂ ਗਾ। ਇੱਕ ਜਦੋਂ ਵੀ ਇੱਕ ਆਰਟਿਸਟ ਦੀ ਪਰਫੋਰਮੈਂਸ, ਭੰਗੜੇ ਵਾਲੇ ਆ ਜਾਂ ਕੋਈ ਵੀ ਹੈ, ਹੈ ਨਾ ਜੀ, ਸ਼ੁਰੂ ਹੁੰਦੀ ਹੈ, ਉਹਦੇ ਵਿੱਚ ਘੱਟੋ ਘੱਟ ਉਹ ਡਾਂਸ ਕਰਦੇ ਕਰਦੇ ਉਹਨਾਂ ਨੇ ਅੱਠ ਦਸ ਗੀਤ ਬਦਲ ਦੇਣੇ ਹੁੰਦੇ ਆ। ਅਤੇ ਸਿੰਗਰ ਵੀ ਅੱਜ ਕੱਲ੍ਹ ਇੱਦਾਂ ਹੀ ਹੋ ਗਏ, ਸਿੰਗਰ ਵੀ ਇੱਦਾਂ ਹੀ ਕਰਦੇ ਆ। ਹੁਣ ਜਦੋਂ ਮੈਰਿਜ ਫੰਕਸ਼ਨ ਹੁੰਦਾ, ਜਦੋਂ ਦੇਖ ਰਹੇ ਆ ਵੀ ਆਡੀਅੰਸ ਨੱਚਣ ਲੱਗ ਗਈ, ਉਹ ਇੱਕ ਦੇ ਵਿੱਚ ਹੀ ਕਿੰਨੇ ਸਾਰੇ Song mix ਕਰ ਕਰਕੇ ਕਰ ਕਰਕੇ ਗਾਉਂਦੇ ਰਹਿੰਦੇ ਆ। ਸਾਰਾ ਉੱਦਾਂ ਦਾ ਹੀ ਚੱਲ ਪਿਆ ਸਿਸਟਮ।
ਨਾਲ ਲਾ ਲਈ ਸੋਲ ਜ਼ਿੰਦਗੀ ਦੁੱਖਾਂ ਦੇ ਵਿੱਚ ਪਾ ਲਈ। ਅੜੀ ਖੋਰ ਜੱਟ ਕਿਸੇ ਦੀ ਨਹੀਂ ਮੰਨਦਾ, ਅੜੀ ਖੋਰ ਜੱਟ ਕਿਸੇ ਦੀ ਨਹੀਂ ਮੰਨਦਾ, ਕਹਿੰਦਾ ਪਿੰਡ ਵਿੱਚ ਜਿਉਣਾ ਨਹੀਂ ਡਰ ਕੇ।
ਮੇਰੇ ਪਿਆਰ ਨੇ ਸ਼ਦਾਈ ਕੀਤਾ ਗੱਭਰੂ ਨੀ ਰੱਖੇ ਹਥਿਆਰ ਭਰ ਕੇ।
ਸਪਨਾ ਜੀ, ਬੜੀ ਵਧੀਆ ਤੁਸੀਂ ਗੱਲਾਂ ਕਰਦੇ ਜੀ ਕਿ ਖਾਸ ਕਰਕੇ ਜਿਹੜੇ ਸਾਡਾ ਉਹ ਪਿੰਡ ਵਾਲਾ ਹੈਗਾ ਰੁਝਾਨ ਬਹੁਤ ਘਟ ਗਿਆ ਵਾ। ਮੈਂ ਕਿਉਂਕਿ ਹੁਣ ਅੱਜ ਕੱਲ੍ਹ ਜੋ ਸੱਭਿਆਚਾਰਕ ਜਿਹੜੇ ਗਰੁੱਪ ਨੇ ਉਹ ਚੱਲਦੇ ਨੇ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਤੁਹਾਨੂੰ ਲੱਗਦਾ ਕਿ ਕੋਈ ਜਿਹੜੀ ਤੁਹਾਡੀ ਗਾਇਕੀ ਹੈ ਕੁਝ ਫਰਕ ਪਿਆ ਇਹਨਾਂ ਚੀਜ਼ਾਂ ਦੇ ਨਾਲ?
ਹਾਂਜੀ
ਸਪਨਾ ਜੀ, ਅਸੀਂ ਪਿੱਛੇ ਦੇਖੋ ਜਿਹੜੀ ਤੁਸੀਂ ਗਾਇਕੀ ਸੀ ਤੁਹਾਡੀ ਸੀ, ਸਟੇਜ ਦੇ ਉੱਤੇ ਤੁਸੀਂ ਜਾਂਦੇ ਜੇ ਉਹ ਪੂਰੀ ਰਿਸਪੈਕਟ ਦੇ ਨਾਲ, ਖਾਸ ਕਰਕੇ ਅਗਰ ਨਾਲ ਕੋਈ ਫੀਮੇਲ ਸਿੰਗਰ ਹੈਗੀ ਹੈ ਤੇ ਉਹਨੂੰ ਬੜੇ ਅਦਬ ਦੇ ਨਾਲ ਲੈ ਕੇ ਸਟੇਜ 'ਤੇ ਜਾਂਦੇ ਸੀ। ਲੇਕਿਨ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸੱਭਿਆਚਾਰਕ ਦੀਆਂ ਜਿਹੜੀਆਂ ਕੁੜੀਆਂ ਜਦੋਂ ਨੱਚਦੀਆਂ ਨੇ, ਅਸੀਂ ਕਿੰਨਾ ਕੁਛ ਹੁੰਦਾ ਹੈ। ਬਹੁਤ ਸਾਰੇ ਕਈ ਅਸੀਂ ਦੇਖਿਆ ਕਿ ਕਈਆਂ ਦੇ ਕਈ ਪ੍ਰੋਗਰਾਮਾਂ ਦੇ ਵਿੱਚ ਤੇ ਉਹਨਾਂ ਦੀ ਮੌਤ ਤੱਕ ਹੋ ਗਈ ਕੁੜੀਆਂ ਦੀ, ਜਾਂ ਗੋਲੀ ਚੱਲ ਗਈ, ਜੋ ਜਿਸ ਤਰ੍ਹਾਂ ਦਾ ਟ੍ਰੈਂਡ ਅੱਜ ਕੱਲ੍ਹ ਚੱਲ ਰਿਹਾ ਵਾ। ਕੁਝ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੂੰਗੀ, ਦੇਖੋ ਕਿਸੇ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਕਿਸੇ ਦੇ ਸਾਹਮਣੇ ਤਮਾਸ਼ਾ ਬਣਨ ਦਾ। ਪਤਾ ਨਹੀਂ ਕਿਸ ਮੁਕਾਮ ਤੋਂ ਉੱਠ ਕੇ ਬੰਦਾ ਕਿੱਥੇ ਤੱਕ ਪਹੁੰਚਦਾ ਜੀ। ਗਰੀਬੀ 'ਚੋਂ ਉੱਠ ਕੇ, ਜੇ ਕੋਈ ਗਰੀਬੀ 'ਚੋਂ ਉੱਠ ਕੇ ਸਿਰਫ ਆਪਣੀ ਰੋਟੀ ਕਮਾਉਣ ਲਈ ਸਟੇਜ 'ਤੇ ਜਾ ਕੇ ਕੰਮ ਕਰ ਰਿਹਾ, ਅਤੇ ਅਗਾਂਹ ਵਾਲੇ ਲੋਕਾਂ ਨੂੰ ਵੀ ਰਿਸਪੈਕਟ ਕਰਨੀ ਚਾਹੀਦੀ ਹੈ ਜੀ, ਹੈ ਨਾ? ਠੀਕ ਹੈ, ਦੇਖੋ ਕੰਮ ਨੂੰ ਕੰਮ ਸਮਝਣਾ ਚਾਹੀਦਾ ਵੀ ਇੱਕ ਆਰਟਿਸਟ ਕੰਮ ਕਰ ਰਿਹਾ, ਤੁਸੀਂ ਕੰਮ ਦਾ ਇੰਜੋਏ ਕਰੋ। ਉਹ ਕੋਈ ਗਾਣਾ ਗਾ ਰਿਹਾ, ਕੋਈ ਡਾਂਸ ਕਰ ਰਿਹਾ, ਉਹ ਤੁਸੀਂ ਦੇਖੋ, ਨੱਚੋ, ਕੁੱਦੋ, ਖਾਓ, ਪੀਓ, ਸਾਰਾ ਕੁਛ ਵਧੀਆ। ਪਰ ਦੇਖੋ ਕਿਸੇ ਤਰ੍ਹਾਂ ਵੀ ਦੇ ਗੋਲੀ ਚਲਾਉਣੀ, ਅੱਜ ਹੁਣ ਉਹ ਜੇ ਲੜਕੀ ਦੇ ਗੋਲੀ ਲੱਗ ਗਈ, ਉਹ ਮਰ ਗਈ, ਉਹਦਾ ਪਰਿਵਾਰ ਪਿੱਛੇ ਹੋ ਗਿਆ ਵੀ ਕਿਸੇ ਸਿਰਫ ਇੱਕ ਰੋਟੀ ਲਈ ਉਹ ਵਿਚਾਰੀ ਉੱਥੋਂ ਤੱਕ ਗਈ, ਹੈ ਨਾ ਜੀ। ਹਰ ਇੱਕ ਆਰਟਿਸਟ ਦੇਖੋ ਆਪਣਾ ਪੇਟ ਪਾਲਣ ਵਾਸਤੇ ਅੱਗੇ ਜਾਂਦਾ ਅਤੇ ਸਾਰਿਆਂ ਨੂੰ ਹਰ ਇੱਕ ਆਰਟਿਸਟ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਜੀ।
ਤੁਹਾਡੇ ਤਕਰੀਬਨ ਜਿਸ ਜਦੋਂ ਤੋਂ ਤੁਸੀਂ ਗਾ ਰਹੇ ਜੇ, ਉਹ ਤਾਂ ਕਹਿੰਦੇ ਨੇ ਕਿ ਖੱਟੀਆਂ ਮਿੱਠੀਆਂ ਯਾਦਾਂ, ਚਾਹੇ ਚੰਗੀ ਚਾਹੇ ਮਾੜੀ, ਕਦੀ ਕਿਤੇ ਗਏ ਹੋਵੋ, ਕਦੀ ਤੁਹਾਡੇ ਨਾਲ ਵੀ ਕੋਈ ਕਿਸੇ ਇਸ ਤਰ੍ਹਾਂ ਦਾ ਕੁਝ ਵਾਪਰਿਆ ਹੋਵੇ, ਮੈਂ ਚਾਹਾਂਗਾ ਕਿ ਦਰਸ਼ਕਾਂ ਅੱਗੇ ਜ਼ਰੂਰ ਰੱਖੋ।
ਨਹੀਂ ਜੀ, ਮੇਰੇ ਨਾਲ ਇੱਦਾਂ ਦਾ ਕੁਝ ਨਹੀਂ ਹੋਇਆ। ਮੈਂ
ਨਹੀਂ ਨਹੀਂ, ਮੈਂ ਇਸ ਤਰ੍ਹਾਂ ਦਾ ਨਹੀਂ ਕਿਹਾ, ਮੈਂ ਕਿਹਾ ਕਿ ਚੰਗਾ ਜਾਂ ਮਾੜਾ, ਨਾ ਚੰਗਾ ਜਾਂ ਮਾੜਾ।
ਲੜਾਈ
ਵੇਖੋ, ਚੰਗੇ ਦੇ ਵਿੱਚ ਬਹੁਤ ਬਹੁਤ ਕੁਝ ਹੁੰਦਾ, ਚੰਗਾ ਚੰਗਿਆਈ ਜਿੱਥੇ ਤੁਹਾਨੂੰ ਮਿਲੀ ਹੈ, ਹਨਾ। ਮੈਂ ਇੱਕ ਤਰਫਾ ਨਹੀਂ ਗੱਲ ਕਰ ਰਿਹਾ।
ਨਹੀਂ, ਹਰ ਜਗ੍ਹਾ 'ਤੇ ਸਾਰੇ ਸਰੋਤਿਆਂ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਅਤੇ ਜਿੰਨਾ ਵੀ ਹੁਣ ਤੱਕ ਦਾ ਮੇਰਾ ਸਫ਼ਰ ਹੈ ਬਹੁਤ ਵਧੀਆ ਰਿਹਾ ਗਾਇਕੀ ਦਾ। ਸਾਰੇ ਸਰੋਤਿਆਂ ਵੱਲੋਂ ਬਹੁਤ ਪਿਆਰ ਮਿਲਿਆ ਹਰ ਜਗ੍ਹਾ 'ਤੇ।
ਕੋਈ ਦਰਸ਼ਕਾਂ ਨੂੰ ਕੋਈ ਹੋਰ ਗੀਤ ਤੁਸੀਂ ਕੋਈ ਸੁਣਾਉਣਾ ਚਾਹੋਗੇ? ਕਿਉਂਕਿ ਜਿਸ ਤਰ੍ਹਾਂ ਅਸੀਂ ਬਹੁਤ ਸਾਰੀਆਂ ਇੰਟਰਵਿਊ ਕਰਦੇ ਹਾਂ, ਕੁਛ ਮੀਨਿੰਗਫੁਲ ਜਿਹੜੇ ਹੈਗੇ, ਖਾਸ ਕਰਕੇ ਮੀਨਿੰਗਫੁਲ ਜਿਹੜੇ ਸੌਂਗ ਨੇ ਬਹੁਤ ਘੱਟ ਰਹਿ ਗਏ ਨੇ।
ਇੱਕ ਵਾਰੀ ਤੁਸੀਂ ਸੁਣ ਲਓ, ਕਹਿੰਦੇ ਨੇ ਕਿ ਜਦੋਂ ਤੁਹਾਡੇ ਵੇਲੇ ਜਿਹੜੇ ਸਿੰਗਰ ਗਾਉਂਦੇ ਸੀ, ਇੱਕ ਵਾਰੀ ਤੁਸੀਂ ਸੁਣ ਲਓ ਤੇ ਘਰ ਜਾ ਕੇ ਬੱਚੇ ਗਾਉਂਦੇ ਹੁੰਦੇ ਸੀ, ਲੇਕਿਨ ਅੱਜ ਤੁਸੀਂ ਚਾਹੇ ਸ਼- ਕਹਿੰਦੇ ਨੇ ਕਿ ਸੌ ਵਾਰੀ ਵੀ ਸੁਣ ਲਓ, ਲੇਕਿਨ ਹਜੇ ਵੀ ਉਹ ਜਿਹੜੀ ਵਰਡਿੰਗ ਹੈ ਉਹ ਤੁਹਾਡੇ ਜ਼ਬਾਨ ਤੇ ਨਹੀਂ ਆਉਂਦੀ।
ਹਾਂਜੀ, ਇਹ ਗੱਲ ਤਾਂ ਤੁਹਾਡੀ ਸਹੀ ਹੈ। ਮੇਰਾ ਇੱਕ Song ਆਇਆ ਸੀ ਪਿੱਛੇ ਜੇ, ਲੇਡੀਜ਼ ਨੇ ਬਹੁਤ ਪਸੰਦ ਕੀਤਾ ਸੀ ਉਹ ਗੀਤ ਮੇਰਾ। ਮੈਂ ਕਿਤੇ ਵੀ ਮੇਲਿਆਂ 'ਤੇ ਜਾਂਦੀ ਹਾਂ, ਤਕਰੀਬਨ ਫਰਮਾਇਸ਼ ਹੁੰਦੀ ਹੁੰਦੀ ਹੈ ਵੀ ਮੈਡਮ ਉਹ ਗੀਤ ਲਾ ਦਿਓ ਜੀ ਤੁਸੀਂ। ਉਹ ਮੈਂ ਵੀਰਾਂ ਵਾਸਤੇ ਗੀਤ ਗਾਇਆ ਸੀ ਵੀ ਇੱਕ ਵੀਰ ਦਈਂ ਵੇ ਰੱਬਾ, ਹੁੰਦੇ ਸਾਰੀ ਵੇ ਉਮਰ ਦੇ ਮਾਪੇ, ਜੱਗ ਭਾਵੇਂ ਲੱਖ ਵਸਦਾ, ਬਿਨਾਂ ਵੀਰਾਂ ਦੇ ਜਹਾਨ ਸੁੰਨਾ ਜਾਪੇ। ਲੇਡੀਜ਼ ਸਾਰੀਆਂ ਇਹ ਗੀਤ ਨੂੰ ਮੇਰੇ ਬਹੁਤ ਪਸੰਦ ਕਰਦੀਆਂ ਅਤੇ ਤਕਰੀਬਨ ਤਕਰੀਬਨ ਫਰਮਾਇਸ਼ ਹੁੰਦੀ ਹੈ ਹਰ ਜਗ੍ਹਾ 'ਤੇ ਵੀ ਤੁਸੀਂ ਉਹ ਗੀਤ ਜ਼ਰੂਰ ਗਾ ਦਿਓ ਜੀ।
ਹੂੰ ਹੂੰ
ਅਤੇ ਕਿਤੇ ਕਿਤੇ ਮੇਰੀ ਪਹਿਚਾਣ ਇਸ ਗੀਤ ਨੇ ਬਹੁਤ ਵਧੀਆ ਬਣਾਈ ਹੋਈ ਹੈ ਵੀ ਸਪਨਾ ਉਹ ਗੀਤ ਤੂੰ ਬਹੁਤ ਅੱਛਾ ਗਾਉਂਦੀ ਹੈ।
ਫਿਰ ਗਾ ਦਿਓ ਤੁਸੀਂ।
ਹਾਂਜੀ, ਜ਼ਰੂਰ ਜੀ। ਹੂੰ। ਇੱਕ ਵੀਰ ਦਈਂ ਵੇ ਰੱਬਾ, ਹੁੰਦੇ ਸਾਰੀ ਵੇ ਉਮਰ ਦੇ ਮਾਪੇ।
ਇੱਕ ਵੀਰ ਦਈ ਵੇ ਰੱਬਾ, ਹੁੰਦੀ ਸਾਰੀ ਵੇ ਉਮਰ ਦੇ ਮਾਪੇ। ਜੱਗ ਭਾਵੇਂ ਲੱਖ ਵਸਦਾ, ਬਿਨਾਂ ਵੀਰਾਂ ਦੇ ਜਹਾਨ ਸੁੰਨਾ ਜਾਪੇ।
ਦਿਲ ਵਿੱਚ ਰੀਝ ਵੀਰ ਦੀ, ਭੈਣ ਆਖ ਕੇ ਕੋਈ ਮੈਨੂੰ ਵੀ ਬੁਲਾਵੇ। ਸ਼ਗਨਾਂ ਦੀ ਲੋਹੜੀ ਲੈ ਕੇ ਵੀਰਾ ਚੱਲ ਸਹੁਰਿਆਂ ਦੇ ਮੇਰੇ ਆਵੇ। ਸ਼ਗਨਾਂ ਦੀ ਲੋਹੜੀ ਲੈ ਕੇ ਵੀਰਾ ਚੱਲ ਸਹੁਰਿਆਂ ਦੇ ਮੇਰੇ ਆਵੇ। ਸੋਚਾਂ ਵਿੱਚ ਦਿਲ ਡੁੱਬਿਆ, ਸੋਚਾਂ ਵਿੱਚ ਦਿਲ ਡੁੱਬਿਆ, ਨੀਰ ਵਗਿਆ ਨੈਣਾਂ ਚੋਂ ਆਪੇ। ਜੱਗ ਭਾਵੇਂ ਲੱਖ ਵਸਦਾ, ਬਿਨਾਂ ਵੀਰਾਂ ਦੇ ਜਹਾਨ ਸੁੰਨਾ ਜਾਪੇ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਸੀ ਕਿ ਕੁਲਦੀਪ ਮਾਣਕ ਸਾਹਿਬ ਦੇ ਨਾਲ ਤੁਸੀਂ ਗਾਇਆ ਸੀ, ਉਸ ਵੇਲੇ ਅ, ਬਹੁਤ ਸਾਰੇ ਸਿੰਗਰ ਉਸ ਵੇਲੇ ਦੇ ਜਿਹੜੇ ਬਹੁਤ ਫੇਮਸ ਸੀ, ਕਦੀ ਮੁਲਾਕਾਤ ਹੋਈ ਕਿਸੇ ਨਾਲ, ਖਾਸ ਕਰਕੇ ਅ, ਅਮਰ ਚਮਕੀਲਾ ਜਾਂ ਅ, ਉਸ ਵੇਲੇ ਸੁਰਿੰਦਰ ਸ਼ਿੰਦਾ ਜੀ ਵੀ ਸੀ?
ਹਾਂ, ਚਮਕੀਲਾ ਸਾਹਿਬ ਨੂੰ ਨਹੀਂ ਮਿਲ ਪਾਈ ਮੈਂ, ਹੈ ਨਾ ਜੀ।
ਹੂੰ
ਅਤੇ ਹਾਂਜੀ, ਛਿੰਦਾ ਸਾ ਛਿੰਦਾ ਜੀ ਨਾਲ ਮੇਰੀ ਹੋਈ ਮੁਲਾਕਾਤ ਕਾਫੀ ਵਾਰ, ਅਸੀਂ ਸਟੇਜਾਂ 'ਤੇ ਵੀ ਇਕੱਠੇ ਹੋਏ ਹਾਂ। ਹਾਂਜੀ, ਮੇਲਿਆਂ ਵਗੈਰਾ 'ਤੇ ਕਾਫੀ ਵਾਰ ਮਿਲਿਆ। ਮੈਨੂੰ ਪਰਸਨਲ ਤੌਰ 'ਤੇ ਵੀ ਉਹ ਜਾਣਦੇ ਸੀ, ਅਕਸਰ ਫੋਨ 'ਤੇ ਸਾਡੀ ਕਦੇ ਕਦੇ ਗੱਲਬਾਤ ਹੁੰਦੀ ਰਹਿੰਦੀ ਸੀਗੀ ਉਹਨਾਂ ਨਾਲ।
ਹੂੰ ਹੂੰ
ਹਾਂਜੀ, ਸੁਰਿੰਦਰ ਛਿੰਦਾ ਜੀ ਬਹੁਤ ਵਧੀਆ ਸੁਭਾਅ ਦੇ ਮਾਲਕ ਸੀ ਅਤੇ ਬਹੁਤ ਵਧੀਆ, ਕਾਫੀ ਵਾਰ ਅਸੀਂ ਮੇਲਿਆਂ 'ਤੇ ਮਿਲੇ ਹਾਂ ਅਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਸਪਨਾ ਆਈ ਆ, ਚਲੋ ਕੋਈ ਨਹੀਂ, ਦਸ ਮਿੰਟ ਰੁਕ ਕੇ ਚੱਲਦੇ ਹਾਂ, ਗੱਲਬਾਤ ਕਰਦੇ ਹਾਂ।
ਹੂੰ। ਮੇਰਾ ਲਾਸਟ ਕੁਐਸਚਨ ਹੈ, ਕੀ ਕਹਿਣਾ ਚਾਹੋਗੇ ਖਾਸ ਕਰਕੇ ਆਪਣੀ ਅਹ, ਜਿਹੜੇ ਦਰਸ਼ਕ ਸਾਡੇ ਤੁਹਾਡਾ ਇੰਟਰਵਿਊ ਦੇਖ ਰਹੇ ਨੇ, ਖਾਸ ਕਰਕੇ ਜਾਂ ਬਹੁਤ ਸਾਰੀਆਂ ਖਾਸ ਕਰਕੇ ਜਦ- ਜਿਹੜੀਆਂ ਲੜਕੀਆਂ ਨੇ ਗਾਇਕੀ ਦੇ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਲੇਕਿਨ ਕਹਿੰਦੇ ਨੇ ਕਿ ਗੁਰੂ ਬਿਨਾਂ ਗਿਆਨ ਨਹੀਂ।
ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਸਿੱਖ ਕੇ ਆਉਣਾ ਚਾਹੀਦਾ ਹੈਗਾ। ਥੋੜ੍ਹਾ ਸਿੱਖ ਲਓ, ਜੇ ਸਿੱਖਿਆ ਹੋਊਗਾ ਥੋੜ੍ਹਾ ਬਹੁਤ ਤੇ ਆਪਾਂ ਕਿਤੇ ਵੀ ਜਾ ਕੇ ਖੜ੍ਹਦੇ ਹਾਂ, ਇੱਕ ਜਗ੍ਹਾ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ। ਜੇ ਇੱਕ ਜਗ੍ਹਾ 'ਤੇ ਆਪਣੀ ਪਰਫੋਰਮੈਂਸ ਅੱਛੀ ਹੈ ਤੇ ਸੈਕਿੰਡ ਟਾਈਮ ਟਾਈਮ ਤੁਹਾਨੂੰ ਲੋਕ ਇਹ ਗੱਲ ਬੋਲ ਦੇਣਗੇ ਵੀ ਉੱਥੇ ਕੁੜੀ ਨੇ ਬਹੁਤ ਸੋਹਣਾ ਕੰਮ ਕੀਤਾ ਸੀਗਾ ਜੀ। ਜੇ ਇੱਕ ਜਗ੍ਹਾ 'ਤੇ ਆਪਣੀ ਪਰਫੋਰਮੈਂਸ ਮਾੜੀ ਹੈ, ਵੈਸੇ ਤਾਂ ਅੱਜ ਕੱਲ੍ਹ ਦੇਖੋ ਜੀ ਮੀਡੀਆ ਦਾ ਯੁੱਗ ਹੈ, ਹਰ ਕੋਈ ਫੋਨ ਲੈ ਕੇ ਖੜ੍ਹਾ ਹੁੰਦਾ। ਇੱਕ ਜਗ੍ਹਾ 'ਤੇ ਤੁਸੀਂ ਮਾੜਾ ਗਾਤਾ, ਵਧੀਆ ਪ੍ਰੋਗਰਾਮ ਨਹੀਂ ਲੱਗਿਆ, ਉਹ ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਨੇ ਪਹੁੰਚਾ ਦੇਣਾ ਹੁੰਦਾ, ਵੈਸੇ ਹੀ ਛਵੀ ਮਾੜੀ ਬਣ ਜਾਂਦੀ ਹੈ ਬੰਦੇ ਦੀ। ਤੇ ਪਹਿਲਾਂ ਹੀ ਮੈਂ ਕਹਿੰਦੀ ਹਾਂ ਵੀ ਜਦੋਂ ਵੀ ਤੁਹਾਡੀ ਫਸਟ ਪਰਫੋਰਮੈਂਸ ਹੋਵੇ, ਬੈਸਟ ਹੀ ਹੋਵੇ।
ਸਪਨਾ ਜੀ, ਬਹੁਤ ਬਹੁਤ ਧੰਨਵਾਦ ਫਿਲਮ ਸਟਾਰਸ ਨੂੰ ਜਿਹੜਾ ਟਾਈਮ ਦੇਣ ਵਾਸਤੇ।
Thank you sir, thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਲਈ ਟਾਈਮ ਕੱਢਿਆ। Thank you.
Thank you. ਇਹ ਸਨ ਅਹ, Sapna Brar ਜੀ, ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਕੁਝ ਪੁਰਾਣੀਆਂ ਯਾਦਾਂ ਜਿਹੜੀਆਂ ਹੈਗੀਆਂ ਤਾਜ਼ਾ ਕੀਤੀਆਂ ਕਿ ਜਿਸ ਤਰ੍ਹਾਂ ਅਖਾੜਿਆਂ ਦੇ ਵਿੱਚ ਗਾਇਆ ਜਾਂਦਾ ਸੀ, ਲੇਕਿਨ ਅਖਾੜਿਆਂ ਦਾ ਜਿਹੜਾ ਸਮਾਂ ਵਾ ਉਹ ਥੋੜ੍ਹਾ ਜਿਹਾ ਘਟਿਆ ਵਾ। ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਅ, ਜਿਹੜੇ ਇੱਕ ਮੈਸੇਜ ਜਿਹੜੇ ਹੈਗੇ ਨੇ ਉਹਨਾਂ ਨੇ ਆਪਣੀਆਂ ਇਸ ਇੰਟਰਵਿਊ ਦੇ ਰਾਹੀਂ, ਗੱਲਾਂ ਬਾਤਾਂ ਰਾਹੀਂ ਅ, ਦਰਸ਼ਕਾਂ ਨੂੰ ਵੀ ਦਿੱਤਾ, ਔਰ ਦਰਸ਼ਕ ਵੀ ਜਿਹੜੇ ਹੈਗੇ ਆ ਇਸ ਇੰਟਰਵਿਊ ਨੂੰ ਵੇਖ ਕੇ ਬਹੁਤ ਕੁਝ ਸਿੱਖਣਗੇ ਵੀ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, ਫਿਲਮ ਸਟਾਰਸ, ਅੰਮ੍ਰਿਤਸਰ।